ਐਤਕੀਂ 50 ਰੁਪਏ ਦੀ ਸੋਚਿਆ ਗਿਆ ਸੀ, ਮੈਂ 50 ਦੀ ਪਾ ਦਿੰਦਾ। ਤੇ ਰਾਜੂ ਆਂਹਦਾ ਵੀ ਤੂੰ ਹਰੇਕ ਵਾਰੀ 50 ਦੀ ਪਾਉਣਾ, ਤੂੰ ਅੱਜ 200 ਦੀ ਪਾ।
ਜੀ ਘਰ ਗਰੀਬੀ 'ਚ ਤੈਨੂੰ ਪਤਾ ਦਿਹਾੜੀ ਦੱਪੇ ਕਰਨ ਵਾਲੇ ਸੀਗੇ ਮਜ਼ਦੂਰ ਬੰਦੇ। ਗਾਂਹ ਵੇਖੋ ਕਿਸਮਤ ਮਾਲਕ ਨੇ ਚਲੋ ਸੁਣ ਲਈ।
ਸਤਿ ਸ਼੍ਰੀ ਅਕਾਲ, Rozana Spokesman ਟੀਵੀ ਤੁਸੀਂ ਵੇਖ ਰਹੇ ਹੋ ਤੇ ਮੈਂ ਤੁਹਾਡੇ ਨਾਲ ਸ਼ਿਕਸ਼ਾ ਕਸ਼ਯਪ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਜਿਸ ਦੇ ਵਿੱਚ ਗੱਲ ਕਰਾਂਗੇ ਲੱਕੀ ਡਰਾਅ ਦੇ ਅਨਲੱਕੀ ਜੇਤੂ ਦੀ। ਦਰਅਸਲ ਤੁਹਾਨੂੰ ਦੱਸ ਦਈਏ ਕਿ ਗੈਂਗਸਟਰ ਜਿੱਥੇ ਕਿ ਪੰਜਾਬੀ ਸਿੰਗਰਸ ਤੇ ਵਪਾਰੀਆਂ ਨੂੰ ਨਹੀਂ ਬਖਸ਼ ਰਹੇ ਸੀ, ਤੇ ਹੁਣ ਲੱਕੀ ਡਰਾਅ ਦੇ ਵਿਜੇਤਾ ਵੀ ਹੁਣ ਇਹਨਾਂ ਗੈਂਗਸਟਰਾਂ ਤੋਂ ਡਰਨ ਲੱਗ ਪਏ ਨੇ। ਕਿਉਂ? ਪਹਿਲਾਂ ਹੀ ਤੁਹਾਨੂੰ ਰਿਪੋਰਟ ਵਿਖਾਉਂਦੇ ਹਾਂ ਤੇ ਉਸ ਤੋਂ ਬਾਅਦ ਫਿਰ ਪ੍ਰੋਗਰਾਮ ਦੇ ਵਿੱਚ ਅੱਗੇ ਵਧਾਂਗੇ।
ਪੰਜਾਬ 'ਚ ਲਾਟਰੀ ਜੇਤੂਆਂ ਨੂੰ ਹੁਣ ਫਿਰੌਤੀ ਮੰਗਣ ਵਾਲਿਆਂ ਦਾ ਡਰ ਸਤਾ ਰਿਹਾ ਹੈ। ਜਦੋਂ ਲੋਕ ਲਾਟਰੀ ਜਿੱਤਦੇ ਨੇ ਤਾਂ ਫਿਰੌਤੀ ਲਈ ਕਾਲਾਂ ਆਉਂਦੀਆਂ ਨੇ। ਇਸ ਡਰ ਨੇ ਫਰੀਦਕੋਟ ਦੇ ਲਾਟਰੀ ਜੇਤੂ ਦੇ ਪਰਿਵਾਰ ਨੂੰ ਵੀ ਡਰਾ ਦਿੱਤਾ ਹੈ। ਫਰੀਦਕੋਟ ਦੇ ਇੱਕ ਲਾਟਰੀ ਜੇਤੂ ਨੇ 1.5 ਕਰੋੜ ਰੁਪਏ ਦੀ ਲਾਟਰੀ ਜਿੱਤੀ। ਚੰਡੀਗੜ੍ਹ ਦਫ਼ਤਰ ਪਹੁੰਚਣ ਤੇ ਉਸ ਨੂੰ ਪਤਾ ਲੱਗਿਆ ਕਿ ਪਿਛਲੇ ਜੇਤੂਆਂ ਨੂੰ ਧਮਕੀਆਂ ਮਿਲੀਆਂ ਨੇ। ਫਰੀਦਕੋਟ ਦੇ ਸੈਦੇਕੇ ਪਿੰਡ ਦੀ ਰਹਿਣ ਵਾਲੀ ਨਸੀਬ ਕੌਰ ਨੇ ਸੋਮਵਾਰ ਨੂੰ 1.5 ਕਰੋੜ ਦਾ ਇਨਾਮ ਜਿੱਤਿਆ, ਜਿਸ ਤੋਂ ਬਾਅਦ ਉਹ ਇਨਾਮ ਦਾ ਦਾਅਵਾ ਕਰਨ ਲਈ ਚੰਡੀਗੜ੍ਹ ਦੇ ਲਾਟਰੀ ਦਫ਼ਤਰ ਗਈ ਸੀ, ਜਿੱਥੇ ਉਸ ਨੂੰ ਪਤਾ ਲੱਗਿਆ ਕਿ ਪਿਛਲੇ ਜੇਤੂਆਂ ਨੂੰ ਧਮਕੀਆਂ ਮਿਲੀਆਂ ਨੇ, ਜਿਸ ਤੋਂ ਬਾਅਦ ਉਸ ਨੂੰ ਵੀ ਇਸ ਗੱਲ ਦਾ ਖੌਫ ਸਤਾ ਰਿਹਾ ਹੈ।
ਗੱਲਬਾਤ ਵੀ ਜੀ ਉੱਥੇ ਲਾਟਰੀ ਜਮ੍ਹਾਂ ਕਰਵਾਤੀ, ਉਹ ਆਂਹਦਾ ਵੀ ਕਿਸੇ ਦੇ ਫੋਨ ਆਉਣ ਤਾਂ ਡਰਨਾ ਨਹੀਂ ਤੁਸੀਂ, ਕੋਈ ਲੋੜ ਨਹੀਂ, ਆਉਂਦਾ ਪੈਸਾ ਅਸੀਂ ਖਾਤੇ 'ਚ ਪਾਉਣਾ, ਠੀਕ ਹੈ, ਸਾਰਾ ਕੁਛ ਅਸੀਂ ਕਰਨਾ ਹੈ, ਤੈਨੂੰ ਕੋਈ ਲੋੜ ਡਰਨ ਦੀ ਲੋੜ ਨਹੀਂ, 5 ਮਹੀਨਿਆਂ ਨੂੰ ਪੈਸੇ ਆਉਣਗੇ, 5 ਮਹੀਨਿਆਂ ਤੋਂ ਪੇਮੈਂਟ ਆਊਗੀ ਤੈਨੂੰ।
ਕਿੰਨੇ ਦੀ ਨਿਕਲੀ ਲਾਟਰੀ?
1.5 ਕਰੋੜ ਦੀ।
ਕਿੰਨੇ ਪੈਸੇ ਆਉਣਗੇ ਖਾਤੇ 'ਚ?
ਉਹਨਾਂ ਨੇ ਦੱਸਿਆ ਵੀ 1,05,000 ਰੁਪਇਆ ਆ, 5 ਲੱਖ।
5 5 ਲੱਖ, 1 ਕਰੋੜ ਤੇ 5
1 ਕਰੋੜ 5 ਲੱਖ।
ਹਾਂ।
ਲੱਖ।
ਕਿ ਮੇਰੀ ਕੀ ਝੋਲੀ ਪ੍ਰਮਾਤਮਾ ਨੇ 1.5 ਕਰੋੜ ਦਾ ਇਨਾਮ ਪਾਤਾ ਹੈ। ਤੇ ਮੈਂ ਘਰ ਆ ਗਿਆ ਸੀ, ਦੋਨੋਂ ਪਿਓ ਧੀ, ਬੇਟੀ ਮੇਰੀ ਨੂੰ ਪਤਾ ਲੱਗ ਗਿਆ ਸੀਗਾ ਤੇ ਮੈਂ ਉਹਨਾਂ ਨੂੰ ਕਹਿਤਾ, ਮੈਨੂੰ ਕਹਿੰਦੀ ਪਾਪਾ ਆਪਾਂ ਨਾ ਮੰਮਾ ਨੂੰ ਨਹੀਂ ਦੱਸਣਾ। ਮੈਂ ਕਿਹਾ ਬੱਚੇ ਆਪਾਂ ਕਿਸੇ ਨੂੰ ਵੀ ਨਹੀਂ ਦੱਸਣਾ, ਪਹਿਲਾਂ ਆਪਾਂ ਕਸਟਮਰ ਦੇ ਘਰ ਜਾਵਾਂਗੇ, ਉਹਨਾਂ ਨੂੰ ਲੱਭਾਂਗੇ, ਫਿਰ ਆਪਾਂ ਸਾਰਿਆਂ ਨੂੰ ਦੱਸਾਂਗੇ। ਉਸ ਤੋਂ ਬਾਅਦ ਅਸੀਂ ਜਿਹੜੀ ਘਰ ਆਏ ਹਾਂ, ਕਾਪੀ ਤੋਂ ਅਸੀਂ ਆਪਦੇ ਰਜਿਸਟਰ ਤੋਂ ਗਾਹਕ ਦੀ ਜਿਹੜੀ ਭਾਲ ਕਰਨੀ ਸ਼ੁਰੂ ਕਰਤੀ ਆ। ਚਲੋ ਸਾਨੂੰ 2 ਦਿਨ ਗਾਹਕ ਸਾਡਾ ਨਹੀਂ ਲੱਭ ਸਕਿਆ, ਉਹ ਮਤਲਬ ਜਲਦਬਾਜ਼ੀ ਇੰਨੀ ਹੋ ਗਈ, ਐਕਸਾਈਟਮੈਂਟ ਮੈਨੂੰ ਕੁਛ ਹੋ ਗਈ ਕਿ ਮੈਨੂੰ ਨਹੀਂ ਪਤਾ ਲੱਗ ਸਕਿਆ। ਤੇ ਜਦੋਂ ਸਾਨੂੰ 2 ਦਿਨਾਂ ਬਾਅਦ ਸਾਡਾ ਕਸਟਮਰ ਮਿਲਿਆ ਤੇ ਮੈਂ ਉਹਨਾਂ ਦੇ ਘਰ ਪਹੁੰਚਿਆ, ਉਹਨਾਂ ਨੂੰ ਮਿਲਿਆ ਤੇ ਉਹਨਾਂ ਨੂੰ ਵਧਾਈ ਦਿੱਤੀ ਹੈ।
ਹਾਲਾਂਕਿ ਇਸ ਤੋਂ ਪਹਿਲਾਂ ਜੈਪੁਰ ਦੇ ਇੱਕ ਸਬਜ਼ੀ ਵਿਕਰੇਤਾ ਦੀ 11 ਕਰੋੜ ਦੀ ਲਾਟਰੀ ਨਿਕਲੀ ਸੀ। ਜੈਪੁਰ ਦਾ ਸ਼ਖਸ 11 ਕਰੋੜ ਰੁਪਏ ਜਿੱਤ ਕੇ ਕਰੋੜਪਤੀ ਬਣਿਆ ਸੀ, ਜਿਸ ਨੂੰ ਵੀ ਧਮਕੀ ਭਰੇ ਫੋਨ ਮਿਲਣ ਦੀ ਜਾਣਕਾਰੀ ਮਿਲੀ ਸੀ। ਪੰਜਾਬ ਸਟੇਟ ਲਾਟਰੀਜ਼ ਦਫ਼ਤਰ ਦੇ ਇੱਕ ਕਰਮਚਾਰੀ ਨੇ ਆਖਿਆ ਸੀ ਕਿ ਲਾਟਰੀ ਜੇਤੂ ਨੇ ਉਸ ਨੂੰ ਦੱਸਿਆ ਸੀ ਕਿ ਉਸ ਨੂੰ ਫਿਰੌਤੀ ਮੰਗਣ ਵਾਲੇ ਗੈਂਗਸਟਰਾਂ ਤੋਂ ਲਗਾਤਾਰ ਧਮਕੀ ਭਰੇ ਫੋਨ ਆ ਰਹੇ ਨੇ।
ਖੈਰ, ਲਾਟਰੀ ਬਾਜ਼ਾਰ 'ਚ ਲੱਕੀ ਜੇਤੂ ਬਣੇ ਦੁਨੀਆ ਦੀ ਭੀੜ 'ਚ ਅਨਲੱਕੀ ਹੋ ਗਏ, ਕਿਉਂਕਿ ਪੈਸੇ ਘਰ ਆਉਣ ਦੀ ਖੁਸ਼ੀ ਨਾਲੋਂ ਜ਼ਿਆਦਾ ਉਹਨਾਂ ਨੂੰ ਡਰ ਸਤਾ ਰਿਹਾ ਹੈ।
ਸੋ ਗੈਂਗਸਟਰਾਂ ਦੇ ਡਰੋਂ ਲਾਟਰੀ ਦਫ਼ਤਰ ਹੁਣ ਜੇਤੂ ਨਹੀਂ ਜਾ ਪਾ ਰਹੇ ਨੇ। ਉਹਨਾਂ ਨੂੰ ਡਰ ਸਤਾ ਰਿਹਾ ਕਿ ਜੇਕਰ ਉਹ ਉੱਥੇ ਜਾਣਗੇ ਤਾਂ ਕਿਤੇ ਗੈਂਗਸਟਰਾਂ ਨੂੰ ਨਾ ਪਤਾ ਲੱਗ ਜਾਏ ਔਰ ਉਹਨਾਂ ਨੂੰ ਵੀ ਨਾ ਡਰਾਇਆ ਧਮਕਾਇਆ ਜਾਏ। ਵਧੇਰੇ ਜਾਣਕਾਰੀ ਦੇ ਲਈ ਸਾਡੇ ਨਾਲ ਸਾਡੇ ਸਹਿਯੋਗੀ ਨਵਜੋਤ ਸਿੰਘ ਧਾਲੀਵਾਲ ਜੁੜ ਚੁੱਕੇ ਨੇ। ਧਾਲੀਵਾਲ ਜੀ, ਜਿਸ ਤਰੀਕੇ ਦੇ ਨਾਲ ਗੈਂਗਸਟਰਵਾਦ ਵਧਦਾ ਜਾ ਰਿਹਾ ਹੈ ਪੰਜਾਬ ਦੇ ਵਿੱਚ ਹੀ ਨਹੀਂ ਪੂਰੇ ਦੇਸ਼ ਭਰ ਦੇ ਵਿੱਚ, ਔਰ ਅਸੀਂ ਆਏ ਦਿਨ ਖਬਰਾਂ ਸੁਣਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਪੰਜਾਬੀ ਸਿੰਗਰਸ ਨੂੰ, ਵਪਾਰੀਆਂ ਨੂੰ ਡਰਾਇਆ ਧਮਕਾਇਆ ਜਾਂਦਾ ਹੈ। ਹੁਣ ਲਾਟਰੀ ਵਿਜੇਤਾ ਵੀ ਡਰਨ ਲੱਗ ਪਏ ਨੇ ਕਿ ਕਿਤੇ ਉਹਨਾਂ ਨੂੰ ਨਾ ਪਤਾ ਲੱਗ ਜਾਏ ਕਿ ਅਸੀਂ ਲਾਟਰੀ ਜਿੱਤ ਲਈ ਹੈ ਔਰ ਉਹਨਾਂ ਨੂੰ ਨਾ ਧਮਕੀਆਂ ਮਿਲਣ ਲੱਗ ਪਏ।
ਦੇਖੋ, ਬਹੁਤ ਮਾੜੀ ਗੱਲ ਹੈ ਜੋ ਕਿ ਨਹੀਂ ਸੀ ਹੋਣੀ ਚਾਹੀਦੀ, ਪਰ ਇਹ ਵਾਪਰ ਰਹੀ ਹੈ। ਇਹ ਬੇਹੱਦ ਨਿੰਦਾਜਨਕ ਹੈ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਵਾਰ-ਵਾਰ ਸਾਹਮਣੇ ਆ ਰਹੀਆਂ ਨੇ, ਚਾਹੇ ਉਹ ਗੈਂਗਸਟਰ ਦੇ ਨਾਲ ਨੇ, ਚਾਹੇ ਉਹ ਕਿਸੇ ਵੀ ਹੋਰ ਬੰਦਿਆਂ ਦੇ ਨਾਲ ਨੇ, ਪਰ ਇਹ ਨਹੀਂ ਹੋਣੀਆਂ ਚਾਹੀਦੀਆਂ। ਪਰ ਗੱਲ ਇਹ ਹੈ ਕਿ ਇਹ ਜੋ ਸਾਰਾ ਵਰਤਾਰਾ ਚੱਲ ਰਿਹਾ ਹੈ, ਇਹ ਸੋਚਣ ਲਈ ਮਜਬੂਰ ਕਰਦਾ ਹੈ ਕਿ ਆਖਰ ਇਹਦਾ ਹੱਲ ਕਿਵੇਂ ਹੈ, ਕਿਉਂਕਿ ਇਹ ਸਾਰੀ ਜ਼ਿੰਮੇਵਾਰੀ ਐਡਮਿਨਿਸਟ੍ਰੇਸ਼ਨ ਦੀ ਹੈ, ਪੁਲਿਸ ਦੀ ਹੈ, ਪ੍ਰਸ਼ਾਸਨ ਦੀ ਹੈ। ਪਰ ਇਹ ਜਦੋਂ ਉਹ ਆਪ ਇਸ ਚੀਜ਼ ਨੂੰ ਜਿਹੜਾ ਹੈ ਨਹੀਂ ਦੇਖ ਪਾ ਰਹੇ, ਨਹੀਂ ਕਰ ਪਾ ਰਹੇ ਹੱਲ, ਤਾਂ ਉਸ ਤੋਂ ਬਾਅਦ ਹੁੰਦਾ ਕੀ ਹੈ ਕਿ ਜਦੋਂ ਲੋਕ ਆਪ ਉੱਠਦੇ ਆ ਤੇ।
ਸੋ ਸਾਡੇ ਸਹਿਯੋਗੀ ਦਾ ਮੈਨੂੰ ਲੱਗਦਾ ਹੈ ਕਿ ਫੋਨ ਡਿਸਕਨੈਕਟ ਹੋ ਗਿਆ, ਉਹਨਾਂ ਦੇ ਨਾਲ ਮੁੜ ਤੋਂ ਰਾਬਤਾ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਇਹ ਜੋ ਹੁਣ ਜਾਣਕਾਰੀ ਔਰ ਕਹਿ ਸਕਦੇ ਹਾਂ ਕਿ ਜੋ ਫਰੀਦਕੋਟ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਕਾਫੀ ਹੈਰਾਨ ਕਰਕੇ ਰੱਖ ਦੇਣ ਵਾਲੀ ਹੈ, ਜਿੱਥੇ ਕਿ ਆਮ ਲੋਕ ਹੁਣ ਸੁਰੱਖਿਅਤ ਨਹੀਂ ਜਾਪ ਰਹੇ ਨੇ। ਹੁਣ ਗੈਂਗਸਟਰਾਂ ਦੇ ਵੱਲੋਂ ਲਾਟਰੀ ਵਿਜੇਤਾ ਨੂੰ ਵੀ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਜੈਪੁਰ ਦੀ ਗੱਲ ਕੀਤੀ ਜਾਵੇ ਤਾਂ ਫਿਰੌਤੀ ਨੂੰ ਲੈ ਕੇ ਇੱਕ ਜੈਪੁਰ ਦੇ ਲਾਟਰੀ ਵਿਜੇਤਾ ਨੂੰ ਵੀ ਧਮਕੀ ਮਿਲ ਚੁੱਕੀ ਹੈ ਔਰ ਇਸ ਗੱਲੋਂ ਹੁਣ ਲਾਟਰੀ ਵਿਜੇਤਾਵਾਂ ਨੂੰ ਡਰ ਸਤਾ ਰਿਹਾ ਹੈ ਕਿ ਕਿਤੇ ਉਹਨਾਂ ਨੂੰ ਨਾ ਪਤਾ ਲੱਗ ਜਾਏ ਕਿ ਉਹ ਜੇਤੂ ਰਹੇ ਨੇ ਔਰ ਉਹਨਾਂ ਨੂੰ ਨਾ ਕਿਤੇ ਫੋਨ ਆ ਜਾਏ, ਜਿਸ ਦੇ ਕਾਰਨ ਇਹ ਫਰੀਦਕੋਟ ਦਾ ਪਰਿਵਾਰ ਹੈ, ਨਸੀਬ ਕੌਰ ਦੇ ਵੱਲੋਂ ਲਾਟਰੀ ਜਿੱਤੀ ਜਾਂਦੀ ਹੈ, 1.5 ਕਰੋੜ ਦੀ ਲਾਟਰੀ ਉਹ ਜਿੱਤਦੀ ਹੈ, ਪਰ ਉਹ ਲਾਟਰੀ ਦਫ਼ਤਰ ਨਹੀਂ ਜਾਂਦੀ ਹੈ ਕਿ ਕਿਤੇ ਗੈਂਗਸਟਰਾਂ ਨੂੰ ਨਾ ਇਸ ਬਾਬਤ ਪਤਾ ਲੱਗ ਜਾਏ। ਤਾਂ ਤੁਸੀਂ ਵੇਖੋ ਕਿ ਕਿਸ ਤਰੀਕੇ ਦੇ ਨਾਲ ਗੈਂਗਸਟਰਵਾਦ ਇੱਥੇ ਵਧਦਾ ਹੋਇਆ ਨਜ਼ਰ ਆ ਰਿਹਾ ਔਰ ਲਗਾਤਾਰ ਆਏ ਦਿਨ ਪੰਜਾਬੀ ਸਿੰਗਰਸ ਨੂੰ ਫਿਰੌਤੀ ਦੀਆਂ ਕਾਲਾਂ ਆਉਂਦੀਆਂ ਨੇ, ਵਪਾਰੀਆਂ ਨੂੰ ਫਿਰੌਤੀ ਦੀਆਂ ਕਾਲਾਂ ਆਉਂਦੀਆਂ ਨੇ ਔਰ ਜੇਕਰ ਫਿਰੌਤੀ ਦੀ ਰਕਮ ਨਹੀਂ ਉਹਨਾਂ ਨੂੰ ਦਿੱਤੀ ਜਾਂਦੀ ਹੈ ਤਾਂ ਫਿਰ ਉਹਨਾਂ ਦੇ ਵੱਲੋਂ ਗੋਲੀਬਾਰੀ ਕਰਵਾਈ ਜਾਂਦੀ ਹੈ, ਫਾਇਰਿੰਗ ਕਰਵਾਈ ਜਾਂਦੀ ਹੈ, ਡਰਾਇਆ ਜਾਂਦਾ ਉਹਨਾਂ ਨੂੰ। ਤਾਂ ਜਿਸ ਤਰੀਕੇ ਦੇ ਨਾਲ ਕਾਨੂੰਨ ਵਿਵਸਥਾ ਦੇ ਉੱਤੇ ਵੀ ਕਈ ਵੱਡੇ ਸਵਾਲ ਇੱਥੇ ਖੜੇ ਹੁੰਦੇ ਨਜ਼ਰ ਆਉਂਦੇ ਨੇ। ਸੋ ਹਾਲਾਂਕਿ ਜੇਕਰ ਵਿਰੋਧੀ ਧਿਰਾਂ ਦੀ ਗੱਲ ਕੀਤੀ ਜਾਵੇ ਤਾਂ ਕਾਨੂੰਨ ਵਿਵਸਥਾ ਨੂੰ ਲੈ ਕੇ ਵੀ ਸੱਤਾ ਧਿਰ ਪਾਰਟੀ ਨੂੰ ਜ਼ਰੂਰ, ਇੱਥੇ ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸੱਤਾ ਧਿਰ ਪਾਰਟੀ ਨੂੰ ਘੇਰਦੀਆਂ ਵਿਰੋਧੀ ਧਿਰਾਂ ਵੀ ਨਜ਼ਰ ਆਉਂਦੀਆਂ ਨੇ। ਧਾਲੀਵਾਲ ਜੀ ਇੱਕ ਵਾਰ ਮੁੜ ਤੋਂ ਸਾਡੇ ਨਾਲ ਜੁੜ ਚੁੱਕੇ ਨੇ। ਧਾਲੀਵਾਲ ਜੀ, ਤੁਸੀਂ ਜ਼ਿਕਰ ਵੀ ਕਰ ਰਹੇ ਸੀਗੇ ਕਿ ਜਿਸ ਤਰੀਕੇ ਦੇ ਨਾਲ ਇਹ ਗੈਂਗਸਟਰਵਾਦ ਫੈਲਿਆ ਹੋਇਆ, ਵੱਧ ਰਿਹਾ, ਅਜਿਹਾ ਨਹੀਂ ਹੋਣਾ ਚਾਹੀਦਾ। ਹਾਲਾਂਕਿ ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਦੋਂ ਲੋਕ ਜੋ ਨੇ ਸੁੱਖ ਦਾ ਸਾਹ ਲੈਣਗੇ?
ਇਹ ਤਾਂ ਸਵਾਲ ਦਾ ਜਵਾਬ ਜਿਹੜਾ ਹੈ ਪੁਲਿਸ ਪ੍ਰਸ਼ਾਸਨ ਦੇ ਸਕਦਾ ਹੈ, ਸਰਕਾਰ ਦੇ ਸਕਦੀ ਹੈ ਕਿ ਲੋਕ ਕਦੋਂ ਜਿਹੜਾ ਸਾਹ ਲੈਣਗੇ। ਪਰ ਫਿਲਹਾਲ ਤਾਂ ਜਿਹੜਾ ਲੋਕਾਂ ਦਾ ਚੈਨ ਹੈ, ਲੋਕਾਂ ਦਾ ਸੁੱਖ ਹੈ, ਉਹ ਖੋਇਆ ਜਾ ਰਿਹਾ ਹੈ, ਕਿਉਂਕਿ ਚਾਹੇ ਉਹ ਕਲਾਕਾਰ ਨੇ, ਚਾਹੇ ਉਹ ਕੋਈ ਆਮ ਬੰਦਾ ਹੈ, ਚਾਹੇ ਕੋਈ ਸੈਲੈਬ੍ਰਿਟੀ, ਆਏ ਦਿਨ ਜਿਸ ਤਰੀਕੇ ਨਾਲ ਐਕਸਟੋਰਸ਼ਨਸ ਦੀ ਕਾਲਸ ਵੱਧਦੀਆਂ ਜਾ ਰਹੀਆਂ ਨੇ। ਹੁਣ ਇੱਕ ਬੰਦਾ ਲੱਕੀਲੀ ਜੇਕਰ ਕਿਸੇ ਦੀ ਲਾਟਰੀ ਨਿਕਲੀ, ਕਿਸੇ ਦਾ ਡਰਾ ਨਿਕਲ ਗਿਆ, ਤੇ ਉਹ ਆਪਣੀ ਜਿਹੜੀ ਇੱਕ ਚੰਗੀ ਜ਼ਿੰਦਗੀ ਦੀ ਕਾਮਨਾ ਕਰਦਾ, ਹਰ ਮਨੁੱਖ ਅੱਗੇ ਵਧਣ ਲਈ ਸੋਚਦਾ ਲੋਚਦਾ, ਤਾਂ ਉਸ ਨੂੰ ਜਿਹੜੇ ਕਾਲਸ ਆ ਗਏ, ਉਹਨੂੰ ਤਾਂ ਇਹ ਲੱਗਦਾ ਕਿ ਮੇਰੇ ਘਰੇ ਲਾਟਰੀ ਨਾ ਆ ਕੇ ਇੱਕ ਮੁਸੀਬਤ ਜਿਹੜੀ ਆ ਉਹ ਆ ਗਈ ਹੈ, ਕਿ ਇੱਕ ਕੱਲ੍ਹ ਨੂੰ ਜੇਕਰ ਮੈਂ ਉਸ ਧਮਕੀ ਭਰੀ ਕਾਲਸ ਦੀ ਪੂਰਤੀ ਨਾ ਕਰ ਸਕਿਆ ਤੇ ਹੋ ਸਕਦਾ ਹੈ ਕਿ ਚਾਹੇ ਮੈਨੂੰ ਜਾਂ ਪਰਿਵਾਰ ਦੇ ਕਿਸੇ ਜੀਅ ਨੂੰ ਨੁਕਸਾਨ ਪਹੁੰਚਾ ਦਿੱਤਾ ਜਾਵੇ, ਜਿਵੇਂ ਪਹਿਲਾਂ ਵੀ ਇਹ ਕਈ ਇੱਕ ਜਗ੍ਹਾ ਤੇ ਘਟਨਾਵਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ। ਹੁਣ ਗੱਲ ਇਹ ਹੈ ਕਿ ਮਤਲਬ ਇਹ ਮਾਇਆ ਤਾਂ ਉਹਨਾਂ ਦੇ ਲਈ ਬਿਪਤਾ ਬਣ ਕੇ ਇੱਕ ਤਰੀਕੇ ਦੀ ਆਈ ਹੈ, ਤਾਂ ਹੁਣ ਉਹਨਾਂ ਦੀ ਜਾਨ ਮਾਲ ਦੀ ਹਿਫਾਜ਼ਤ ਕਰਨਾ ਪੁਲਿਸ ਦਾ ਜਿਹੜਾ ਉਹ ਕੰਮ ਬਣਦਾ ਹੈ, ਔਰ ਪੂਰੀ ਜ਼ਿੰਮੇਵਾਰੀ ਚਾਹੀਦੀ ਹੈ ਪੁਲਿਸ ਪ੍ਰਸ਼ਾਸਨ ਨੂੰ ਲੈਣੀ ਕਿ ਆਖਿਰ ਉਹ ਬੰਦਾ ਜਿਹੜਾ ਕਿ ਕੱਲ੍ਹ ਤੱਕ ਖੁਸ਼ੀ ਦੇ ਵਿੱਚ ਝੂਮ ਰਿਹਾ ਸੀਗਾ, ਅੱਜ ਉਹ ਬੇਹੱਦ ਖੌਫਜ਼ਦਾ ਤੇ ਗਮਜ਼ਦਾ ਮਾਹੌਲ ਦੇ ਵਿੱਚ ਹੈ, ਤੇ ਜਿਹਦੀਆਂ ਅੱਖਾਂ ਦੇ ਵਿੱਚ ਉਹਦਾ ਡਰਾਅ ਨਿਕਲਣ ਦੇ ਨਾਲ ਇੱਕ ਚਮਕ ਵੇਖਣ ਨੂੰ ਮਿਲੀ ਸੀ, ਹੁਣ ਉੱਥੇ ਅੱਥਰੂ ਉਤਰ ਰਹੇ ਆ। ਸੋ ਇਹ ਇੱਦਾਂ ਦਾ ਮਾਹੌਲ ਜਿਹੜਾ ਸਮਾਜ ਦੇ ਵਿੱਚ ਫੈਲ ਰਹੀ ਜਿਹੜੀ ਅਨਇਕੁਐਲਿਟੀ ਹੈ, ਉਹਦੇ ਕਰਕੇ ਹੈ। ਜਦੋਂ ਇਕਸਾਰਤਾ ਬਰਾਬਰਤਾ ਨਾ ਹੋਣੀ, ਜਦੋਂ ਅਮੀਰ ਅਮੀਰ ਹੁੰਦਾ ਜਾ ਰਿਹਾ ਹੈ ਤੇ ਗਰੀਬ ਗਰੀਬ ਹੁੰਦਾ ਜਾ ਰਿਹਾ ਹੈ, ਤੇ ਫਿਰ ਜਦੋਂ ਕੋਈ ਹੋਰ ਰਾਹ ਨਹੀਂ ਦਿਖਦਾ ਤੇ ਕੁਝ ਲੋਕ ਇਸ ਰਾਹ ਦੇ ਉੱਤੇ ਵੀ ਤੁਰ ਪੈਂਦੇ ਆ ਕਿ ਕੋਈ ਕੰਮ, ਕੋਈ ਮਿਹਨਤ ਜਿਹੜੀ ਆ ਉਹਨਾਂ ਨੂੰ ਕੋਈ ਨਾ ਕਰਨੀ ਪਵੇ ਤੇ ਬੰਦੂਕ ਦੀ ਨੋਕ ਦੇ ਉੱਤੇ ਲੁੱਟ ਖਸੁੱਟ ਕਰ ਲਿਆ ਜਾਵੇ। ਔਰ ਜਿਹੜੀਆਂ ਹਰ ਦਿਨ ਜਿਹੜੀ ਇਹ ਬਰਾਈਬਸ ਤੇ ਸਨੈਚਿੰਗ ਦੀਆਂ ਜਿਹੜੀਆਂ ਘਟਨਾਵਾਂ ਦੇ ਵਿੱਚ ਆਏ ਦਿਨ ਜਿਹੜਾ ਇਜ਼ਾਫਾ ਹੋ ਰਿਹਾ ਹੈ, ਇਹ ਕੋਈ ਆਮ ਕੋਈ ਸਧਾਰਨ ਗੱਲ ਨਹੀਂ ਹੈ ਕਿ ਉਸ ਤੋਂ ਬਾਅਦ ਕਿਸੇ ਨੂੰ ਤੁਸੀਂ ਪਨਿਸ਼ ਕਰ ਦਿਓ ਤੇ ਉਸ ਨੂੰ ਛੱਡ ਦਿਓ। ਇਹ ਸੋਚਣ ਵਾਲੀ ਗੱਲ ਹੈ, ਇਹ ਗੱਲ ਇਸ ਦਿਸ਼ਾ ਵੱਲ ਸੋਚਣ ਦੀ ਜ਼ਰੂਰਤ ਹੈ ਕਿ ਆਖਰ ਇਹ ਚੀਜ਼ਾਂ ਹੋ ਕਿਉਂ ਰਹੀਆਂ ਨੇ, ਆਖਰ ਇਹ ਵਾਪਰ ਕਿਉਂ ਰਹੀਆਂ ਨੇ। ਜਿਹੜੀ ਮੈਂ ਇਨਇਕੁਐਲਿਟੀ ਦੀ ਗੱਲ ਕੀਤੀ ਹੈ ਉਹ ਇਹਦੇ ਵਿੱਚ ਇੱਕ ਵੱਡਾ ਹੈ, ਔਰ ਜਿਹੜੀਆਂ ਜੌਬਸ ਨੇ ਉਹ ਇੱਕ ਵੱਡਾ ਫੈਕਟਰ ਹੈ, ਕਿਉਂਕਿ ਵਿਹਲਾ ਮਨ ਸ਼ੈਤਾਨ ਦਾ ਘਰ। ਜਦੋਂ ਬੰਦਾ ਕਿਤੇ ਰੁੱਝਿਆ ਹੋਊਗਾ, ਜਦੋਂ ਬੰਦਾ ਕਿਸੇ ਵਪਾਰ ਕਾਰੋਬਾਰ ਦੇ ਪਹੀਏ ਨੂੰ ਦੌੜਾ ਰਿਹਾ ਹੋਏਗਾ, ਜਦੋਂ ਕਿਸੇ ਨੌਕਰੀ ਪੇਸ਼ੇ ਦੇ ਵਿੱਚ ਹੋਏਗਾ, ਉਹਨੂੰ ਅਜਿਹੀਆਂ ਚੀਜ਼ਾਂ ਨਹੀਂ ਮਿਲਣਗੀਆਂ, ਕਿਉਂਕਿ ਮਿਹਨਤ ਕਰਕੇ ਖਾਣ ਵਾਲਾ ਬੰਦਾ ਇੱਕ ਇੱਜ਼ਤਦਾਰ ਸਮਾਜ ਦੇ ਵਿੱਚ ਰੁਤਬਾ ਚਾਹੁੰਦਾ ਹੁੰਦਾ ਤੇ ਜਿਹੜੇ ਇੱਜ਼ਤਦਾਰ ਲੋਕ ਉਹ ਅਜਿਹੀਆਂ ਚੀਜ਼ਾਂ ਵੱਲ ਨਹੀਂ ਭੱਜਦੇ। ਬਾਕੀ ਜਿਨ੍ਹਾਂ ਨੇ ਜਿਹੜੇ ਤੁਰ ਹੀ ਇਸ ਰਾਹ ਦੇ ਉੱਤੇ ਪਏ ਆ ਤੇ ਉਹਨਾਂ ਨੂੰ ਫਿਰ ਕਾਨੂੰਨੀ ਤਰੀਕੇ ਨਾਲ ਬੜੀ ਸਖਤੀ ਦੇ ਨਾਲ ਨਜਿੱਠਣ ਦੀ ਜ਼ਰੂਰਤ ਹੈ, ਕਿਉਂਕਿ ਇਹ ਕੱਲ੍ਹ ਕਿਸੇ ਕਲਾਕਾਰ ਦੇ ਨਾਲ ਸੀ, ਅੱਜ ਕਿਸੇ ਆਮ ਜਿਹੜੇ ਨੇ ਬੰਦੇ ਦੇ ਨਾਲ ਜਿਹਨੂੰ ਇੱਕ ਡਰਾਅ ਨਿਕਲਿਆ ਤੇ ਉਹ ਕੱਲ੍ਹ ਕਿਸੇ ਹੋਰ ਦੇ ਨਾਲ ਵੀ ਵਾਪਰ ਸਕਦੀ ਹੈ। ਉਹਦਾ ਉਸ ਗੋਲੀ ਦਾ ਨਿਸ਼ਾਨਾ ਕੋਈ ਤੁਹਾਡੇ ਮੇਰੇ ਵਰਗਾ ਆਮ ਬੰਦਾ ਵੀ ਹੋ ਸਕਦਾ ਕਿ ਇਸ ਦਾ ਮਤਲਬ ਜਿਹੜਾ ਇੱਕ ਪੰਜਾਬ ਦਾ ਇੱਕ ਤੁਸੀਂ ਦੇਖਿਆ ਪਹਿਲੇ ਦਿਨ ਤੋਂ ਕਲਚਰ ਰਿਹਾ ਹੈ ਕਿ ਮਤਲਬ ਖੁੱਲ੍ਹਾ ਖਾਣ ਪੀਣ ਦਾ, ਇੱਕ ਵਿਖਾਵੇ ਦਾ ਕਲਚਰ ਵੀ ਜਿਹੜਾ ਇੱਥੇ ਰਿਹਾ।
ਬਿਲਕੁਲ ਜੀ
ਤਾਂ ਮਤਲਬ ਕੱਲ੍ਹ ਤਾਂ ਬੰਦਾ ਕੋਈ ਚੀਜ਼ ਖਰੀਦਣ ਤੋਂ, ਪਾਉਣ ਤੋਂ, ਹੰਢਾਉਣ ਤੋਂ ਪਹਿਲਾਂ 100 ਵਾਰੀ ਸੋਚੇਗਾ ਕਿ ਮੈਨੂੰ ਸ਼ਾਇਦ ਕੋਈ ਫਿਰੌਤੀ ਦੀ ਡਿਮਾਂਡ ਨਾ ਜਿਹੜੀ ਆ ਜਾਵੇ।
ਜੀ, ਠੀਕ ਹੈ, ਠੀਕ ਹੈ ਧਾਲੀਵਾਲ ਜੀ, ਸ਼ੁਕਰੀਆ ਤੁਸੀਂ ਜੁੜੇ ਸਾਡੇ ਨਾਲ। ਸੋ ਸਾਡੇ ਨਾਲ ਸਾਡੇ ਸਹਿਯੋਗੀ ਨਵਜੋਤ ਸਿੰਘ ਧਾਲੀਵਾਲ ਜੁੜੇ ਹੋਏ ਸੀਗੇ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਆਖਿਰਕਾਰ ਹੱਲ ਕਦੋਂ ਹੋਏਗਾ, ਕਿਉਂਕਿ ਗੈਂਗਸਟਰਵਾਦ ਦਿਨੋ ਦਿਨ ਵਧਦਾ ਹੋਇਆ ਨਜ਼ਰ ਆ ਰਿਹਾ ਔਰ ਹੁਣ ਆਮ ਲੋਕਾਂ ਨੂੰ ਵੀ ਨਹੀਂ ਗੈਂਗਸਟਰ ਬਖਸ਼ ਰਹੇ ਨੇ। ਲਾਟਰੀ ਵਿਜੇਤਾ ਤੁਸੀਂ ਵੇਖੋ ਕਿ ਫਰੀਦਕੋਟ ਦਾ ਇਹ ਪਰਿਵਾਰ ਹੈ, ਗਰੀਬ ਪਰਿਵਾਰ ਦੱਸਿਆ ਜਾ ਰਿਹਾ ਹੈ ਔਰ ਇਹ ਇਸ ਡਰੋਂ ਜੋ ਹੈ ਲਾਟਰੀ ਦਫ਼ਤਰ ਨਹੀਂ ਜਾ ਪਾਉਂਦਾ ਹੈ ਕਿ ਕਿਤੇ ਇਹਨਾਂ ਨੂੰ ਵੀ ਫਿਰੌਤੀ ਦੀ ਕਾਲ ਨਾ ਆ ਜਾਏ। ਹਾਲਾਂਕਿ ਜੇਕਰ ਜੈਪੁਰ ਦੀ ਗੱਲ ਕੀਤੀ ਜਾਵੇ ਤਾਂ ਜੈਪੁਰ ਦਾ ਇੱਕ ਲਾਟਰੀ ਵਿਜੇਤਾ ਜਿਸ ਨੂੰ ਧਮਕੀ ਭਰੀ ਕਾਲ ਆਉਂਦੀ ਹੈ ਔਰ ਇਹ ਵੀ ਜਾਣਕਾਰੀ ਮਿਲੀ ਹੈ, ਪਰ ਆਮ ਲੋਕ ਤੁਸੀਂ ਵੇਖੋ ਕਿ ਜੇਕਰ ਅਜਿਹੇ ਸਮੇਂ ਦੇ ਵਿੱਚ ਆਮ ਲੋਕ ਜੋ ਨੇ, ਗਰੀਬ ਪਰਿਵਾਰ ਹੀ ਹੁਣ ਡਰਨ ਲੱਗ ਪੈਣਗੇ, ਤਾਂ ਫਿਰ ਹੁਣ ਤੁਸੀਂ ਵੇਖੋ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਦਾ ਜੀਣਾ ਆਉਣ ਵਾਲੇ ਸਮੇਂ ਦੇ ਵਿੱਚ ਦੁਸ਼ਵਾਰ ਹੋਏਗਾ। ਹਾਲਾਂਕਿ ਇਹ ਜ਼ਰੂਰ ਇਸ ਦੇ ਪਿੱਛੇ ਜੋ ਹੈ ਪੰਜਾਬ ਦੀ ਪੁਲਿਸ ਦੀ ਜੇਕਰ ਗੱਲ ਕੀਤੀ ਜਾਵੇ, ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ, ਤਾਂ ਸਿੱਧੇ ਤੌਰ ਦੇ ਉੱਤੇ ਉਹਨਾਂ ਨੂੰ ਇਸ ਦੇ ਉੱਤੇ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਹੁਣ ਆਮ ਲੋਕ ਵੀ ਜੋ ਨੇ ਉਹਨਾਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ ਹੈ। ਸੋ ਸਾਡੇ ਨਾਲ ਗੈਸਟ ਜੁੜੇ ਹੋਏ ਨੇ, ਰਾਜੂ ਬਰਾੜ ਲਾਟਰੀ ਵਿਜੇਤਾ ਨੇ, ਉਹਨਾਂ ਦਾ ਸਵਾਗਤ ਕਰ ਲੈਂਦੇ ਆ। ਸਰ, Rozana Spokesman ਟੀਵੀ ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ।
ਹਾਂਜੀ ਮੈਮ, thank you ਜੀ।
ਜੀ ਰਾਜੂ ਜੀ, ਹਾਲਾਂਕਿ ਅਸੀਂ ਇਹ ਫਰੀਦਕੋਟ ਦਾ ਪਰਿਵਾਰ ਦੇਖਿਆ, ਲਾਟਰੀ ਦਫ਼ਤਰ ਇਸ ਕਰਕੇ ਨਹੀਂ ਪਹੁੰਚਿਆ, ਉਹਨਾਂ ਨੂੰ ਇਹ ਡਰ ਸਤਾ ਰਿਹਾ ਸੀ ਕਿ ਕਿਤੇ ਗੈਂਗਸਟਰ ਜੋ ਨੇ ਉਹ ਉਹਨਾਂ ਨੂੰ ਫਿਰੌਤੀ ਦੇ ਲਈ ਕਾਲ ਨਾ ਕਰ ਦੇਣ, ਤਾਂ ਅਜਿਹੇ ਕੇਸਿਸ ਜੋ ਨੇ ਹੁਣ ਹੋਰ ਵੀ ਵਧਦੇ ਹੋਏ ਨਜ਼ਰ ਆ ਰਹੇ ਨੇ।
ਜੀ ਬਿਲਕੁਲ ਮੈਡਮ, ਉਹਨਾਂ ਦੇ ਮਤਲਬ ਸਾਡੇ ਜਿਹੜਾ ਗਾਹਕ ਸੀਗਾ ਜੀ, ਉਹ ਵਿਜੇਤਾ ਸੀਗਾ, ਉਹਨਾਂ ਨੂੰ ਜ਼ਰੂਰ ਡਰ ਸੀਗਾ ਕਿ ਜਿੰਨਾ ਚਿਰ ਸਾਡੇ ਕੋਲ ਟਿਕਟ ਹੈ ਹਨਾ, ਕੋਈ ਸਾਨੂੰ ਕੋਈ ਇੱਦਾਂ ਦਾ ਕੋਈ ਕਾਲ ਨਾ ਆ ਜਾਏ ਜਾਂ ਕੋਈ ਸਾਡੀ ਟਿਕਟ ਗੁੰਮ ਨਾ ਹੋ ਜਾਏ ਜਾਂ ਟਿਕਟ ਫਟ ਨਾ ਜਾਵੇ।
ਹੂੰ
ਤਾਂ ਬੜੇ ਉਹ ਮਤਲਬ ਇੱਕ ਹਿਸਾਬ ਨਾਲ ਬੜੇ ਸਹਿਮੇ ਹੋਏ ਸੀਗੇ ਤੇ ਬੜੇ ਚੁੱਪਚਾਪ ਸੀ, ਕੋਈ ਸ਼ੋਰ ਸ਼ਰਾਬਾ ਨਹੀਂ ਕਰ ਰਹੇ ਸੀ, ਕਿਸੇ ਨੂੰ ਦੱਸ ਨਹੀਂ ਰਹੇ ਸੀ ਕਿ ਸਾਨੂੰ ਲੋਟਰੀ ਲੱਗੀ ਹੈ।
ਹੂੰ
ਤੇ ਜਿਵੇਂ ਹੀ ਅਸੀਂ ਮਤਲਬ ਕੱਲ੍ਹ ਟਿਕਟ ਜਿਹੜੀ ਆ ਗੌਰਮੈਂਟ ਨੂੰ ਸਬਮਿਟ ਕਰਤੀ ਹੈ, ਉਸ ਤੋਂ ਬਾਅਦ ਪੂਰਾ ਖੁਸ਼ੀ ਦਾ ਮਾਹੌਲ ਆ, ਸਭ ਨੂੰ ਦੱਸਿਆ ਕਿ ਇਹਨਾਂ ਨੂੰ ਲੋਟਰੀ ਲੱਗੀ ਹੈ।
ਜੀ।
ਸੋ ਪਰਿਵਾਰ ਦੇ ਵੱਲੋਂ ਹੁਣ ਸਾਫ਼ ਕਰ ਦਿੱਤਾ ਗਿਆ ਹੈ, ਪਰਿਵਾਰ ਨੇ ਹੁਣ ਦੱਸ ਦਿੱਤਾ ਹੈ ਸਾਰਿਆਂ ਨੂੰ।
ਹਾਂਜੀ, ਬਿਲਕੁਲ, ਸਾਰਿਆਂ ਨੂੰ ਦੱਸਤਾ, ਸਾਰੇ ਪਿੰਡ ਨੂੰ ਦੱਸਿਆ ਆਪਣੇ। ਸਾਡੇ ਸਟਾਲ ਤੇ ਆ, ਮਤਲਬ ਵੀ ਸਾਡੇ ਸਟਾਲ ਤੇ ਵੀ ਕੱਲ੍ਹ ਆਉਣਗੇ ਸਾਡੇ ਨਾਲ ਫੋਟੋ ਕਰਾਉਣ ਵਾਸਤੇ। ਅੱਜ ਸਵੇਰੇ ਦਿਨ ਚੜ੍ਹਦਿਆਂ ਹੀ ਉਹ ਮੇਰੇ ਘਰ ਆਏ ਆ, ਮੇਰਾ ਮੂੰਹ ਮਿੱਠਾ ਕਰਾ ਕੇ ਗਏ ਆ।
ਜਦੋਂ ਪਰਿਵਾਰ ਤੁਹਾਡੇ ਕੋਲ ਪਹੁੰਚਿਆ ਰਾਜੂ ਜੀ, ਤਾਂ ਉਸ ਦੌਰਾਨ ਪਰਿਵਾਰ ਕੀ ਕੁਝ ਕਹਿ ਰਿਹਾ ਸੀਗਾ?
ਬੜਾ ਖੁਸ਼ੀ ਦਾ ਮਾਹੌਲ ਮੈਡਮ। ਮੈਂ ਤਾਂ ਸਵੇਰੇ ਅਜੇ ਉੱਠਿਆ ਹੀ ਸੀਗਾ ਤੇ ਉਹ ਮੈਂ ਮਤਲਬ ਮੇਰਾ ਫੋਨ ਰਾਤ ਨੂੰ ਸਵਿਚ ਆਫ ਸੀਗਾ, ਬੈਟਰੀ ਲੋ ਸੀਗੀ, ਤੇ ਸਵੇਰੇ ਆਉਣ ਸਾਰ ਉਹਨਾਂ ਨੇ ਮਤਲਬ ਸਰ ਸਵੇਰੇ ਦਿਨ ਚੜ੍ਹਨ ਸਾਰ ਉਹਨਾਂ ਨੇ ਪਿੰਡ ਦੇ ਵਿੱਚ ਮੇਰੇ ਦੇ ਵਿੱਚ ਆ ਕੇ ਮੇਰੇ ਕਿਸੇ ਆਂਢੀ ਗੁਆਂਢੀ ਤੋਂ ਘਰ ਪੁੱਛ ਕੇ ਮੇਰੇ ਸਿੱਧਾ ਘਰ ਆ ਗਏ ਤੇ ਆ ਕੇ ਮੇਰਾ ਮੂੰਹ ਮਿੱਠਾ ਕਰਾਇਆ। ਤਾਂ ਬੜੀ ਮੈਨੂੰ ਇਸ ਚੀਜ਼ ਦੀ ਖੁਸ਼ੀ ਬਹੁਤ ਮਹਿਸੂਸ ਹੋਈ।
ਔਰ ਇਸ ਤੋਂ ਪਹਿਲਾਂ ਵੀ ਕਿ ਅਜਿਹੇ ਕੇਸ ਨਿਕਲ ਕੇ ਸਾਹਮਣੇ ਆਏ ਨੇ, ਜਿਸ ਤਰੀਕੇ ਦੇ ਨਾਲ ਹੁਣ ਇਹ ਪਰਿਵਾਰ ਗਰੀਬ ਪਰਿਵਾਰ ਹੈ ਔਰ ਲਾਟਰੀ ਨਿਕਲਦੀ ਹੈ, ਪਰ ਇਹ ਦਫ਼ਤਰ ਪਹੁੰਚਣ ਦੇ ਲਈ ਵੀ ਉਹ ਡਰਦਾ ਹੈ ਕਿ ਕਿਤੇ ਉਹਨਾਂ ਨੂੰ ਫਿਰੌਤੀ ਦੀ ਕਾਲ ਨਾ ਆ ਜਾਏ। ਇਸ ਤੋਂ ਪਹਿਲਾਂ ਵੀ ਕੋਈ ਅਜਿਹਾ ਕੇਸ ਤੁਹਾਡੇ ਕੋਲ ਸਾਹਮਣੇ ਆਇਆ ਹੋਵੇ?
ਕੋਈ ਕੇਸ ਨਹੀਂ ਆਇਆ ਤੇ ਉਮੀਦ ਆ ਹੁਣ ਵੀ ਨਹੀਂ ਆਊਗਾ, ਕਿਉਂਕਿ ਬਹੁਤ ਹੀ ਗਰੀਬ ਪਰਿਵਾਰ ਆ ਜਿਸ ਨੂੰ ਇਹ ਲਾਟਰੀ ਲੱਗੀ ਆ। ਉਹਨਾਂ ਨੂੰ ਵਾਕਿਆ ਹੀ ਪੈਸੇ ਦੀ ਲੋੜ ਸੀਗੀ। ਉਹਨਾਂ ਦੇ ਘਰ ਦੇ ਵਿੱਚ ਇੰਨੀ ਗਰੀਬੀ ਕਿ ਉਹ ਵਿਚਾਰੇ ਰਸੋਈ ਤੱਕ ਨਹੀਂ ਹੈਗੀ, ਪੱਲੀਆਂ ਕੰਧਾਂ ਦੇ ਉੱਤੇ ਪਾ ਕੇ ਥੱਲੇ ਖਾਣਾ ਬਣਾ ਰਹੇ, ਇੰਨਾ ਕੁ ਗਰੀਬ ਪਰਿਵਾਰ ਹੈ। ਤਾਂ ਉਮੀਦ ਰੱਖਦੇ ਹਾਂ ਵੀ ਅੱਗੇ ਇਹਨਾਂ ਨੂੰ ਕੋਈ ਇਹੋ ਜਿਹਾ ਕਾਲ, ਕੋਈ ਧਮਕੀ ਨਹੀਂ ਆਊਗੀ।
ਰਾਜੂ ਜੀ, ਫਿਰ ਪਰਿਵਾਰ ਕੀ ਕਹਿ ਰਿਹਾ ਕਿ ਹੁਣ ਜੋ ਇਹ ਲਾਟਰੀ ਜਿੱਤੀ ਹੈ, 1.5 ਕਰੋੜ ਰੁਪਏ ਜਿੱਤੇ ਨੇ, ਇਸ ਦਾ ਹੁਣ ਉਹ ਕੀ ਕਰਨਗੇ?
ਇੱਕ ਤਾਂ ਸਭ ਤੋਂ ਪਹਿਲਾਂ ਜੀ ਉਹਨਾਂ ਦਾ ਵਿਚਾਰਿਆਂ ਦਾ ਘਰ ਬਣਾਉਣ ਵਾਲਾ ਘਰ ਬਣਾਉਣਗੇ। ਦੂਸਰਾ ਉਹ ਕਹਿੰਦੇ ਵੀ ਅਸੀਂ ਸਾਡਾ ਜਿਹੜਾ ਮੁੰਡਾ ਆ ਉਹ ਥੋੜ੍ਹੀ ਉਹਨੂੰ ਹੈਂਡੀਕੈਪਡ ਆ, ਉਹਦੇ ਸੱਟ ਲੱਗੀ ਹੋਈ ਆ, ਅਸੀਂ ਉਹਨੂੰ ਸਾਰੀ ਉਮਰ ਦੀ ਉਹਦੀ ਕੋਈ ਰੋਟੀ ਬਣਾ ਕੇ ਦੇਵਾਂਗੇ, ਉਹਨੂੰ ਕੋਈ ਜ਼ਮੀਨ ਕੋਈ ਜਗ੍ਹਾ ਖਰੀਦ ਕੇ ਦੇਵਾਂਗੇ।
ਠੀਕ ਹੈ। ਔਰ ਜਿਸ ਤਰੀਕੇ ਦੇ ਨਾਲ ਜੇਕਰ ਗੈਂਗਸਟਰਾਂ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਵੇਖੋ ਕਿ ਪਹਿਲਾਂ ਉਹ ਪੰਜਾਬੀ ਸਿੰਗਰਸ ਦੀ ਜੇਕਰ ਗੱਲ ਕੀਤੀ ਜਾਵੇ ਉਹਨਾਂ ਨੂੰ ਨਿਸ਼ਾਨਾ ਬਣਾਉਂਦੇ ਸੀ, ਵਪਾਰੀਆਂ ਨੂੰ ਨਿਸ਼ਾਨਾ ਬਣਾਉਂਦੀ ਸੀ, ਪਰ ਹੁਣ ਜੋ ਹੈ ਆਮ ਲੋਕਾਂ ਨੂੰ ਵੀ ਨਹੀਂ ਬਖਸ਼ ਰਹੇ ਨੇ ਉਹ।
ਜੀ ਬਿਲਕੁਲ, ਉਹ ਤਾਂ ਆਪਾਂ ਨੂੰ ਮੈਡਮ ਪਤਾ ਹੀ ਹੈ ਕਿ ਆਪਣੇ ਜਿਹੜੇ ਮਤਲਬ ਹਾਲਾਤ ਆ ਪੰਜਾਬ ਦੇ, ਉਹ ਦਿਨ ਬ ਦਿਨ ਵਿਗੜਦੇ ਹੀ ਜਾ ਰਹੇ ਆ, ਸਮਾਂ ਮਾੜੇ ਤੋਂ ਮਾੜਾ ਹੀ ਆ ਰਿਹਾ।
ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਕਾਨੂੰਨ ਵਿਵਸਥਾ ਮੈਮ ਠੀਕ ਹੈ, ਪਰ ਉਹੀ ਗੱਲ ਹੈ ਨਾ ਫਿਰ ਆ ਜਾਂਦੀ ਹੈ ਕਿ ਮਤਲਬ ਇੰਨਾ ਮਤਲਬ ਸਰਕਾਰਾਂ ਕਿੰਨੀਆਂ ਸਰਕਾਰਾਂ ਬਦਲ ਗਈਆਂ, ਹਰ ਵਾਰੀ ਉਮੀਦ ਰੱਖੀ ਜਾਂਦੀ ਹੈ ਕਿ ਹੁਣ ਚਲੋ ਨਵੀਂ ਸਰਕਾਰ ਆਈ ਹੈ, ਇਹ ਕੁਝ ਬਿਹਤਰ ਕਰੂਗੀ, ਆਪਣੇ ਪੰਜਾਬ ਦਾ ਸੁਧਾਰ ਕਰੂਗੀ, ਪਰ ਕੀ ਹੈ ਕਿ ਨਹੀਂ, ਹਾਲਾਤ ਜਿਹੜੇ ਦਿਨ ਬ ਦਿਨ ਵਿਗੜਦੇ ਜਾ ਰਹੇ ਆ।
ਕੀ ਲੱਗਦਾ ਹੈ ਕਿ ਇਸ ਤੋਂ ਨਿਜਾਤ ਕਿਵੇਂ ਮਿਲ ਸਕਦੀ ਹੈ, ਕਿਉਂਕਿ ਗੈਂਗਸਟਰਵਾਦ ਜੋ ਹੈ ਕਾਫੀ ਵੱਡਾ ਇੱਕ ਮੁੱਦਾ ਬਣਦਾ ਜਾ ਰਿਹਾ ਹੈ, ਆਏ ਦਿਨ ਗੋਲੀਬਾਰੀ ਹੋ ਰਹੀ ਹੈ ਸੂਬੇ ਦੇ ਵਿੱਚ, ਫਾਇਰਿੰਗ ਹੋ ਰਹੀ ਹੈ, ਕਤਲੋ ਗਾਰਤ ਹੋ ਰਹੇ ਨੇ।
ਦੇਖੋ, ਇਹ ਤਾਂ ਸਰਕਾਰ ਦੀ ਹੀ ਰਿਸਪੌਂਸਿਬਿਲਟੀ ਬਣਦੀ ਹੈ ਕਿ ਮਤਲਬ ਇਹ ਸਿਸਟਮ ਨੂੰ ਕਿਵੇਂ ਚਲਾਉਣਾ ਤੇ ਕਿਵੇਂ ਸੁਧਾਰਨਾ ਹੈ। ਬਾਕੀ ਜੋ ਕਸਟਮਰ ਆ ਇਸ, ਹਾਂਜੀ,
ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੋਗੇ? ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਸਰਕਾਰ ਨੂੰ ਇਹੀ ਹੈ ਕਿ ਹਰੇਕ ਆਮ ਆ, ਚਾਹੇ ਕੋਈ ਖਾਸ ਆ, ਚਾਹੇ ਕੋਈ ਵਪਾਰੀ ਆ, ਚਾਹੇ ਕੋਈ ਦੁਕਾਨਦਾਰ ਛੋਟਾ ਹੈ ਜਾਂ ਕੋਈ ਲਾਟਰੀ ਜਿੱਤਣ ਵਾਲਾ, ਸਭ ਦਾ, ਸਾਰੀ ਜਨਤਾ ਦਾ ਖਿਆਲ ਰੱਖਿਆ ਜਾਵੇ, ਸਭ ਨੂੰ ਮਤਲਬ ਸੇਫ ਫੀਲ ਕਰਾਇਆ ਜਾਵੇ। ਇੱਦਾਂ ਦਾ ਸਿਸਟਮ ਚੱਲੇ, ਸਰਕਾਰ ਇੱਦਾਂ ਦਾ ਮਤਲਬ ਸਮਾਂ ਮਤਲਬ ਸਿਸਟਮ ਇੱਦਾਂ ਦਾ ਚੱਲੇ ਕਿ ਸਾਰੇ ਲੋਕ ਮਾਣ ਮਹਿਸੂਸ ਕਰਨ ਕਿ ਸਾਡਾ ਪੰਜਾਬ ਹੈ ਤੇ ਬਹੁਤ ਵਧੀਆ ਸਿਸਟਮ ਚੱਲਦਾ, ਬਹੁਤ ਵਧੀਆ ਸਰਕਾਰ ਹੈ।
ਠੀਕ ਹੈ। ਔਰ ਜਿਸ ਤਰੀਕੇ ਦੇ ਨਾਲ ਜੇਕਰ ਗੈਂਗਸਟਰਵਾਦ ਦੀ ਗੱਲ ਕੀਤੀ ਜਾਵੇ ਔਰ ਇਸ ਲੱਕੀ ਡਰਾਅ ਦੀ ਗੱਲ ਕੀਤੀ ਜਾਵੇ, ਤਾਂ ਇਸ ਤੋਂ ਪਹਿਲਾਂ ਵੀ ਜੋ ਨੇ ਅਜਿਹੇ ਕੇਸਿਸ ਦਾ ਤੁਸੀਂ ਸੁਣਿਆ ਹੈ, ਕਿਉਂਕਿ ਜੇਕਰ ਜੈਪੁਰ ਦੀ ਗੱਲ ਕੀਤੀ ਜਾਵੇ, ਜੈਪੁਰ ਦੇ ਵਿੱਚ ਵੀ ਇੱਕ ਲੱਕੀ ਡਰਾਅ ਦੇ ਨੂੰ ਧਮਕੀ ਭਰੀ ਕਾਲਸ ਆਉਂਦੀ ਹੈ ਔਰ ਉਹਨਾਂ ਨੂੰ ਵੀ ਧਮਕਾਇਆ ਜਾਂਦਾ ਹੈ।
ਜੀ ਬਿਲਕੁਲ, ਇਹ ਖਬਰ ਮੇਰੇ ਧਿਆਨ ਚ ਆਈ ਸੀ, ਸੁਣਨ ਚ ਆਈ ਸੀ। ਮੈਂ ਖੁਦ ਵੀਡੀਓ ਕੋਈ ਨਹੀਂ ਦੇਖੀ, ਮੈਨੂੰ ਕਿਸੇ ਮਤਲਬ ਆਮ ਜਨਤਾ ਤੋਂ ਹੀ ਸੁਣਨ ਨੂੰ ਮਿਲਿਆ ਸੀ। ਮੇਰੇ ਕਿਸੇ ਸ਼ਾਇਦ ਗਾਹਕ ਨੇ ਦੱਸਿਆ ਸੀਗਾ ਕਿ ਜੈਪੁਰ ਦੇ ਵਿੱਚ ਜੋ 11 ਕਰੋੜ ਦਾ ਇਨਾਮ ਲੱਗਿਆ ਸੀਗਾ ਕਿ ਉਹਨਾਂ ਨੂੰ ਧਮਕੀਆਂ ਆ ਰਹੀਆਂ ਜੀ, ਉਹ ਆਪਣਾ ਘਰ ਛੱਡ ਕੇ ਚਲੇ ਗਏ।
ਸੋ ਇਹ ਪਰਿਵਾਰ ਤਾਂ ਨਹੀਂ ਅਜਿਹਾ ਕੁਝ ਕਹਿ ਰਿਹਾ ਸੀਗਾ, ਸਿਰਫ ਇਹ ਲੋਕਾਂ ਤੋਂ ਲੁਕਾਉਣਾ ਚਾਹੁੰਦਾ ਸੀਗਾ ਕਿ ਤਾਂ ਕਿ ਗੈਂਗਸਟਰਾਂ ਤੱਕ ਇਹ ਜਾਣਕਾਰੀ ਨਾ ਪਹੁੰਚ ਸਕੇ ਕਿ ਉਹਨਾਂ ਦੀ 1.5 ਕਰੋੜ ਦੀ ਲੋਟਰੀ ਮਿਲੀ ਹੈ।
ਨਹੀਂ, ਉਹਨਾਂ 'ਚ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜੀ। ਸਾਨੂੰ ਟਿਕਟ ਜਮ੍ਹਾਂ ਹੋਣ ਤੱਕ ਅਸੀਂ ਵੀ ਸਾਨੂੰ ਵੀ ਇਹ ਮਹਿਸੂਸ ਮਤਲਬ ਅਸੀਂ ਰੱਖਦੇ ਹਾਂ ਕਿ ਅਸੀਂ ਇਹ ਗੱਲ ਨੂੰ ਗੁਪਤ ਰੱਖੀਏ, ਕਿਸੇ ਨੂੰ ਨਾ ਦੱਸਿਆ ਜਾਵੇ ਕਿਹਨੂੰ ਲਾਟਰੀ ਨਿਕਲੀ ਹੈ, ਕਿੰਨੀ ਨਿਕਲੀ ਹੈ, ਜਿੰਨਾ ਚਿਰ ਟਿਕਟ ਜਮ੍ਹਾਂ ਨਹੀਂ ਹੋ ਜਾਂਦੀ। ਜਦੋਂ ਟਿਕਟ ਜਮ੍ਹਾਂ ਹੋ ਜਾਂਦੀ ਹੈ, ਉਸ ਤੋਂ ਬਾਅਦ ਮਤਲਬ ਅਸੀਂ ਆਪਦਾ ਮਤਲਬ ਸਟਾਲ ਦੀ ਜੋ ਮਸ਼ਹੂਰੀ ਕਰਨ ਵਾਸਤੇ ਢੋਲ ਵਜਾਉਂਦੇ ਹਾਂ, ਸਾਰਿਆਂ ਨੂੰ ਦੱਸਦੇ ਹਾਂ ਕਿ ਹਾਂ ਸਾਡੇ ਕੋਲ ਇਨਾਮ ਲੱਗ ਗਿਆ।
ਅੱਛਾ ਰਾਜੂ ਜੀ, ਕਿੰਨਾ ਕੁ ਜ਼ਰੂਰੀ ਹੋ ਜਾਂਦਾ ਹੈ ਜਦੋਂ ਕਿਸੇ ਦੀ ਲੋਟਰੀ ਨਿਕਲਦੀ ਹੈ ਤਾਂ ਫਿਰ ਇਸ ਤਰੀਕੇ ਦੇ ਨਾਲ ਖੁਸ਼ੀ ਮਨਾਈ ਜਾਏ? ਇਸ ਨੂੰ ਚੀਜ਼ ਨੂੰ ਲੁਕੋ ਕੇ ਵੀ ਰੱਖਿਆ ਜਾ ਸਕਦਾ ਹੈ ਵੈਸੇ, ਕਿਉਂਕਿ ਅੱਜ ਦਾ ਟਾਈਮ ਜੋ ਹੈ, ਸਮਾਂ ਜੋ ਹੈ, ਬੇਹੱਦ ਜ਼ਿਆਦਾ ਖਰਾਬ ਹੈ।
ਨਹੀਂ ਦੇਖੋ ਮੈਡਮ, ਪਤਾ ਕੀ ਹੈ, ਗਰੀਬ ਪਰਿਵਾਰ ਆ ਜਿਹੜਾ ਬਹੁਤ ਜ਼ਿਆਦਾ ਗਰੀਬ ਹੈ, ਇਹਨਾਂ ਨੂੰ ਵਾਕਈ ਹੀ ਪੈਸੇ ਦੀ ਲੋੜ ਸੀ ਤੇ ਇਹਨਾਂ ਨੂੰ ਮਤਲਬ ਲੋਟਰੀ ਲੱਗੀ ਹੈ ਤੇ ਇਸ ਮੈਨੂੰ ਨਹੀਂ ਲੱਗਦਾ ਕਿ ਇਸ ਖੁਸ਼ੀ ਦੇ ਮੌਕੇ ਨੂੰ ਲੁਕਾਉਣਾ ਚਾਹੀਦਾ, ਸਭ ਨੂੰ ਪਤਾ ਲੱਗਣਾ ਚਾਹੀਦਾ ਵੀ ਠੀਕ ਹੈ ਵੀ ਲੋਟਰੀ ਲੱਗੀ ਹੈ।
ਔਰ ਗੈਂਗਸਟਰ ਜੋ ਨੇ ਖਾਸ ਤੌਰ ਦੇ ਉੱਤੇ ਵਪਾਰੀਆਂ ਨੂੰ ਫਿਰੌਤੀ ਮੰਗਦੇ ਨੇ ਉਹਨਾਂ ਤੋਂ, ਜੇਕਰ ਫਿਰੌਤੀ ਦੀ ਰਕਮ ਉਹਨਾਂ ਤੱਕ ਨਹੀਂ ਪਹੁੰਚਦੀ ਹੈ ਤਾਂ ਫਿਰ ਘਰ ਦੇ ਉੱਤੇ ਜਾ ਕੇ ਗੋਲੀਬਾਰੀ ਕਰਵਾਉਂਦੇ ਨੇ, ਉਹਨਾਂ ਨੂੰ ਡਰਾਇਆ ਜਾਂਦਾ ਹੈ, ਧਮਕਾਇਆ ਜਾਂਦਾ ਹੈ। ਸੋ ਇਸ ਨੂੰ ਲੈ ਕੇ ਡਰੇ ਹੋਇਆ ਸੀਗਾ ਇਹ ਪਰਿਵਾਰ?
ਨਹੀਂ, ਇੱਦਾਂ ਦਾ ਕੁਛ ਨਹੀਂ ਸੀ, ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਇੰਨੀ ਸਮਝ ਹੀ ਨਹੀਂ ਹੈਗੀ ਸੀ, ਬਹੁਤ ਹੀ ਭੋਲੇ ਭਾਲੇ ਤੇ ਇਨਸਾਨ ਨੇ, ਕੁਛ ਨਹੀਂ ਪਤਾ ਇਹਨਾਂ ਨੂੰ ਵਿਚਾਰਿਆਂ ਨੂੰ। ਉਹ ਤਾਂ ਅਸੀਂ ਮਤਲਬ ਸਾਰਾ ਪ੍ਰੋਸੈਸ ਜੋ ਕਰਨਾ ਸੀ ਉਹਨਾਂ ਦਾ, ਸਾਰੀ ਫਾਈਲ ਤਿਆਰ ਕਰਵਾ ਕੇ ਟਿਕਟ ਸਬਮਿਟ ਕਰਵਾਈ ਆ, ਇਹਨਾਂ ਨੂੰ ਤਾਂ ਇਸ ਬਾਰੇ ਕੁਛ ਪਤਾ ਵੀ ਨਹੀਂ ਸੀ। ਉਹ ਤਾਂ ਵਿਚਾਰੇ ਚੰਡੀਗੜ੍ਹ ਵੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਗਏ ਆ।
ਤੁਸੀਂ ਇਹ ਕਹਿ ਰਹੇ ਹੋ ਰਾਜੂ ਜੀ ਕਿ ਇਸ ਪਰਿਵਾਰ ਨੂੰ ਕੁਝ ਪਤਾ ਨਹੀਂ ਸੀ ਜਦੋਂ ਇਹਨਾਂ ਨੇ ਲੋਟਰੀ ਜਿੱਤੀ, ਇਹ ਹੋਰਾਂ ਨੂੰ ਦੱਸਣਾ ਨਹੀਂ ਚਾਹੁੰਦੇ ਸੀਗੇ ਕਿ ਇੰਨੇ ਕਰੋੜ ਦੀ ਲੋਟਰੀ ਨਿਕਲੀ ਹੈ, ਇਹੀ ਕਹਿਣਾ ਚਾਹ ਰਹੇ ਹੋ?
ਨਹੀਂ, ਇਹਨਾਂ ਨੂੰ ਮੈਂ ਹੀ ਮਨਾ ਕਰਿਆ ਸੀਗਾ, ਮੈਂ ਕਿਹਾ ਤੁਸੀਂ ਕਿਸੇ ਕੋਲੇ ਕੋਈ ਗੱਲ ਨਹੀਂ ਕਰਨੀ ਹਾਲੇ, ਜਿੰਨਾ ਚਿਰ ਆਪਾਂ ਟਿਕਟ ਜਮ੍ਹਾਂ ਨਹੀਂ ਕਰਵਾ ਦਿੰਦੇ।
ਠੀਕ ਹੈ। ਔਰ ਜੇਕਰ ਗੈਂਗਸਟਰਾਂ ਦੀ ਗੱਲ ਕੀਤੀ ਜਾਵੇ ਤਾਂ ਤੁਹਾਡੇ ਅਕੋਰਡਿੰਗ ਜੋ ਹੈ ਗੈਂਗਸਟਰ ਜਿਸ ਤਰੀਕੇ ਦੇ ਨਾਲ ਗੈਂਗਸਟਰਵਾਦ ਫੈਲ ਰਿਹਾ ਹੈ, ਧਮਕੀਆਂ ਫਿਰੌਤੀਆਂ ਦਿੱਤੀਆਂ ਜਾ ਰਹੀਆਂ ਨੇ, ਮੰਗੀਆਂ ਜਾ ਰਹੀਆਂ ਨੇ, ਸੋ ਇਹਨਾਂ ਚੀਜ਼ਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਹਾਂਜੀ, ਇਹ ਮਤਲਬ ਹੈ ਤਾਂ ਗਲਤ ਹੀ ਹੈ। ਦੇਖੋ, ਕੋਈ ਵੀ ਦੁਕਾਨਦਾਰ ਹੈ, ਕੋਈ ਵਪਾਰੀ ਹੈ, ਕੋਈ ਵੀ ਕਿਸੇ ਨੂੰ ਲੋਟਰੀ ਨਿਕਲਦੀ ਹੈ ਤਾਂ ਅਕਸਰ ਉਹਨੇ ਪੈਸਾ ਖਰਚਿਆ ਤਾਂ ਹੀ ਨਿਕਲੀ ਹੈ। ਜੇ ਕੋਈ ਵਪਾਰੀ ਆ, ਕੋਈ ਆਪਦਾ ਕੰਮ ਕਾਰ ਕਰਦਾ, ਮਿਹਨਤ ਕਰਦਾ, ਤਾਂ ਫਿਰ ਹੀ ਉਹ ਪੈਸਾ ਕਮਾਉਂਦਾ। ਇਹ ਚੀਜ਼ ਬਹੁਤ ਗਲਤ ਹੈ, ਇਦਾਂ ਦਾ ਨਹੀਂ ਹੋਣਾ ਚਾਹੀਦਾ। ਕਿਸੇ ਤੋਂ ਕੋਈ ਫਿਰੌਤੀ ਨਹੀਂ ਮੰਗਣੀ ਚਾਹੀਦੀ, ਨਾ ਕਿਸੇ ਤੋਂ ਫਿਰੌਤੀ ਕੋਈ ਲੈਣੀ ਚਾਹੀਦੀ ਹੈ।
ਠੀਕ ਹੈ, ਠੀਕ ਹੈ ਰਾਜੂ ਜੀ, ਸ਼ੁਕਰੀਆ ਤੁਸੀਂ ਜੁੜੇ ਮੇਰੇ ਨਾਲ ਔਰ ਗੱਲਬਾਤ ਕੀਤੀ ਹੈ। ਸੋ ਰਾਜੂ ਸਾਡੇ ਨਾਲ ਜੁੜੇ ਹੋਏ ਸੀਗੇ, ਲਾਟਰੀ ਵਿਕਰੇਤਾ ਸੀਗੇ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਫਰੀਦਕੋਟ ਦਾ ਜੋ ਪਰਿਵਾਰ ਲਾਟਰੀ ਜੇਤੂ ਰਿਹਾ ਹੈ, ਉਹਨਾਂ ਦੇ ਵੱਲੋਂ ਹੀ ਹਾਲਾਂਕਿ ਮਨਾ ਕੀਤਾ ਗਿਆ ਸੀ ਕਿ ਕਿਸੇ ਨੂੰ ਨਾ ਦੱਸਿਆ ਜਾਏ, ਪਰ ਹਾਂ ਇਹ ਜ਼ਰੂਰ ਹੁਣ ਲੋਕ, ਆਮ ਲੋਕ ਜੋ ਨੇ ਉਹ ਡਰਨ ਲੱਗ ਪਏ ਨੇ ਕਿ ਗੈਂਗਸਟਰ ਕਿਤੇ ਉਹਨਾਂ ਨੂੰ ਵੀ ਫਿਰੌਤੀ ਦੇ ਲਈ ਫੋਨ ਕਾਲਸ ਨਾ ਕਰਨ ਲੱਗ ਪੈਣ, ਕਿਉਂਕਿ ਜੈਪੁਰ ਦੇ ਵਿੱਚ ਅਜਿਹਾ ਹੋ ਚੁੱਕਿਆ ਔਰ ਲੋਕਾਂ ਦੇ ਵਿੱਚ ਹੁਣ ਡਰ ਸਤਾਉਣ ਲੱਗ ਪਿਆ। ਸੋ ਗਰੀਬ ਦੀ ਕਿਸਮਤ ਦੀ ਚਮਕ ਦੋਖੀਆਂ ਨੂੰ ਝੱਟ ਭਣਕ ਲੱਗਦੀ ਹੈ। ਗੈਂਗਸਟਰਾਂ ਦੇ ਮੁੱਦੇ ਦੇ ਉੱਤੇ ਅੱਜ ਅਸੀਂ ਗੱਲਬਾਤ ਕਰ ਰਹੇ ਸੀਗੇ ਔਰ ਇਹ ਪਰਿਵਾਰ ਤੁਸੀਂ ਵੇਖਿਆ ਕਿ ਗਰੀਬ ਪਰਿਵਾਰ ਹੈ, ਫਰੀਦਕੋਟ ਦਾ ਇਹ ਪਰਿਵਾਰ ਰਹਿਣ ਵਾਲਾ, ਔਰ ਇਹ ਡਰ ਰਿਹਾ ਸੀ ਔਰ ਜਿਸ ਦੇ ਕਾਰਨ ਜੋ ਹੈ ਉਹ ਲਾਟਰੀ ਦਫ਼ਤਰ ਵੀ ਨਹੀਂ ਜਾ ਰਿਹਾ ਸੀ ਕਿ ਕਿਤੇ ਉਹਨਾਂ ਨੂੰ ਫਿਰੌਤੀ ਦੀਆਂ ਕਾਲਸ ਨਾ ਜਾਣ। ਹਾਲਾਂਕਿ ਗੈਂਗਸਟਰਵਾਦ ਜੋ ਹੈ ਵੱਡੇ ਪੱਧਰ ਦੇ ਉੱਤੇ ਫੈਲਿਆ ਹੋਇਆ, ਕਾਨੂੰਨ ਵਿਵਸਥਾ ਦੇ ਉੱਤੇ ਵੀ ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਵੱਡੇ ਸਵਾਲ ਖੜੇ ਹੁੰਦੇ ਨੇ। ਵਿਰੋਧੀਆਂ ਦੇ ਵੱਲੋਂ ਸੱਤਾਧਿਰ ਪਾਰਟੀ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ, ਕਾਨੂੰਨ ਵਿਵਸਥਾ ਦੇ ਉੱਤੇ ਵੱਡੇ ਸਵਾਲ ਖੜੇ ਕੀਤੇ ਜਾਂਦੇ ਨੇ ਕਿ ਜਿੱਥੇ ਗੈਂਗਸਟਰਾਂ ਦਾ ਖਾਤਮਾ ਕਰਨ ਦੇ ਲਈ ਦਾਅਵੇ ਸਰਕਾਰਾਂ ਕਰਦੀਆਂ ਨੇ, ਪਰ ਉੱਥੇ ਹੀ ਆਏ ਦਿਨ ਹਰ ਰੋਜ਼ ਅਸੀਂ ਵੇਖਦੇ ਹਾਂ ਕਤਲੋਗਾਰਤ ਦੀਆਂ ਖਬਰਾਂ ਸੁਣਨ ਨੂੰ ਮਿਲਦੀਆਂ ਨੇ। ਸੂਬੇ ਭਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਗੈਂਗਸਟਰਾਂ ਦੇ ਵੱਲੋਂ ਲਗਾਤਾਰ ਧਮਕੀਆਂ ਦਿੱਤੀਆਂ ਜਾਂਦੀਆਂ ਨੇ। ਸੋ ਅੱਗੇ ਵਧਾਂਗੇ ਜਿੱਥੇ ਕਿ ਲੋਕ ਸਭਾ ਦੇ ਵਿੱਚ